ਲੋ ਵੀ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਟੌਪ ਕੁਆਲਿਟੀ ਛੋਟੀ ਉਮਰ 'ਚ ਪਾਲਕ ਵੱਛੀ ਲੈ ਕੇ ਆਏ ਆ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਬਈ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਭਰਾ?
ਹਾਂਜੀ, 9041434874 ਬਈ।
9041434874। ਜਿਹੜੀ ਆਪਾਂ ਸਕਰੀਨ ਤੇ ਵੀਰੇ ਵੱਛੀ ਦੇਖੀ ਨੇ, ਕਿੰਨੇ ਕੁ ਉਮਰ ਇਹਦੀ?
ਹਾਂ, ਇਹਦੀ 8 ਮਹੀਨੇ ਉਮਰ ਆ ਬਈ।
8 ਮਹੀਨੇ ਉਮਰ ਆ, ਥਣ ਚਾਰ ਹੀ ਨੇ, ਕੋਈ ਫੋਟ ਛਾਂਗ ਤਾਂ ਨਹੀਂ ਹੈਗੀ?
ਥਣ ਚਾਰ। ਨਾ ਬਈ ਨਾ।
ਥਣ ਚਾਰ ਹੀ ਨੇ ਵੀਰ ਕਹਿੰਦਾ, ਕੋਈ ਫੋਟ ਛਾਂਗ ਨਹੀਂ। ਚੰਗੀ ਸਮੀ ਪਲੀ ਜਾਤ ਬਰੀਡ ਲਈ ਵੱਛੀ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰ ਸਕਦੇ ਹੋ। 8 ਮਹੀਨੇ ਵੱਛੀ ਦੀ ਉਮਰ ਹੈ, ਚਾਰ ਥਣ ਨੇ, ਕੋਈ ਫੋਟ ਛਾਂਗ ਨਹੀਂ। ਤੋਰੇ ਪੱਖੋਂ ਆਪਾਂ ਤੁਹਾਨੂੰ ਦੋਸਤੋ ਚੈੱਕ ਕਰਵਾ ਦਈਏ। ਤੋਰੇ ਦੀ ਬਿਲਕੁਲ ਵੱਛੀ ਸਾਫ਼ ਹੈਗੀ। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਵੀਰੇ ਲੰਮੀ ਲੈ ਜਾ, ਤੋਰ ਕੇ ਦਿਖਾ ਦੇ। ਆਹ ਦੇਖ ਸਕਦੇ ਹੋ ਦੋਸਤੋ, ਬਿਲਕੁਲ ਮਟਕ ਮਟਕ ਚਾਲ ਘੋੜੀ ਵਰਗੀ, ਕੋਈ ਮੰਨ ਲਓ ਵੀ ਤੋਰੇ ਦੀ ਵਿੰਗ ਚੜੰਗੀ ਨਹੀਂ ਹੈਗੀ। ਸਾਫ ਸੁਥਰੀ, ਪੈਰਾਂ ਪੂਰਾਂ ਦੀ ਬਿਲਕੁਲ ਸਾਥ, ਸਰੀਰਕ ਢਾਂਚਾ ਵੱਛੀ ਦਾ ਚੰਗਾ ਮਜ਼ਬੂਤ ਹੈ। ਸੀਮਨ ਡਿਟੇਲ ਆਪਾਂ ਤਾਂ ਨਹੀਂ ਲੈ ਕੇ ਦਿੱਤੀ ਕਿਉਂਕਿ ਵੀਰਾਂ ਦਾ ਵਪਾਰ ਦਾ ਕੰਮ ਆ। ਦੇਖੋ ਝੂਠ ਤਪਾਣ ਮਾਰੀ ਉਹਦਾ ਕੋਈ ਫਾਇਦਾ ਨਹੀਂ। ਜੇ ਕਿਸੇ ਮੇਰੇ ਵੀਰ ਨੂੰ ਦੇਖਣੀ ਪਰਖਣੀ 'ਚ ਚੰਗੀ ਲੱਗਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰ ਸਕਦੇ ਹੋ। ਝੂਠ ਮਾਰੀ ਜਾਈਏ ਉਹਦਾ ਕੋਈ ਫਾਇਦਾ ਨਹੀਂ, ਫਲਾਨੇ ਸੀਮਨ ਦੀ ਹੈ, ਧੜੌਂਕੇ ਸੀਮਨ ਦੀ, ਕਿਉਂਕਿ ਵੀਰਾਂ ਦਾ ਵਪਾਰ ਦਾ ਕੰਮ ਆ, ਵੀਰਾਂ ਨੇ ਖਰੀਦੀ ਹੋਈ ਹੈ।
ਹਾਂਜੀ ਬਈ।
ਵੀਰ ਕਹਿੰਦੇ ਆਪਾਂ ਝੂਠ ਮਾਰਨਾ ਕੋਈ ਨਾ। ਵੀਰੇ ਰੇਟ ਕੀ ਹੋਊਗਾ ਬਾਜੋ ਯਾਰ?
ਰੇਟ ਬਈ ਇਹਦਾ 20,000।
ਮਾਨਤਾਨ ਹੋਊਗਾ ਜਮਾ ਜਸਨੋਂ ਵਾਲਾ ਕਰਦੇ ਵੀਰੇ ਰੇਟ।
ਮਾਨਤਾਨ ਜੈਸ ਨੌ ਵਾਲਾ ਬਸ ਮਾਨਤਾਨ ਕਰਦੇ ਆ ਘਰੇ।
18 ਦੀ ਹੋ ਜੂਗੀ।
ਹਾਂ, ਹੋ ਜੂ ਬਈ।
ਵੀਰ ਕਹਿੰਦਾ ਮੁੱਲ 20,000, 18 ਦੀ ਹੋ ਜੂ, ਘਰੇ ਆਏ ਬੰਦੇ ਦਾ ਮਾਨਤਾਨ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਿਹੜੇ ਮੇਰੇ ਵੀਰਾਂ ਨੇ ਆਪਣੇ ਚੈਨਲ Sharma Dairy farm ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਤੋਂ ਐਡ ਵੀ ਕਰਵਾ ਸਕਦੇ ਹੋਗੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।